ਤਸੀਲ ਕੰਪਲੈਕਸ ਦਾ ਹੈ ਉਹਦਾ 3 ਤੇ 4th ਫਲੋਰ ਬਣਾਇਆ ਬੜੇ ਸ਼ਾਨਦਾਰ ਕਮਰੇ ਬਣਾਏ ਨੇ ਜਿੱਥੇ ਲੇਡੀਜ਼ ਐਂਡ ਟਾਇਲਟ ਔਰ ਲਿਫਟਾਂ 10 ਕਰੋੜ 31 ਲੱਖ ਦਾ ਪ੍ਰੋਜੈਕਟ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਸਰ ਤਸੀਲ ਖਲ ਕੰਪਲੈਕਸ ਦੇ ਉੱਪਰ ਸੋਲਰ ਆ ਜਿਹੜਾ ਪ੍ਰੋਜੈਕਟ ਲੱਗੂਗਾ ਜਾਨੀ ਕਿ 12.5% ਬਿਜਲੀ ਇਹ ਦਫਤਰ ਆਪੇ ਪੈਦਾ ਕਰੂਗਾ ਆਪਣੀ 12.5% ਆਪਣੀ ਸੋ ਇਹ ਹੈ ਇਨੀਸ਼ੀਏਟਿਵ ਲੈਣ ਦੀ ਜ਼ਰੂਰਤ ਹੈ ਅਸਲ ਤੇ ਤਰੱਕੀ ਦੇ ਇਹੀ ਰਾਹ ਨੇ ਵਿਕਾਸ ਦੇ ਇਹੀ ਰਾਹ ਨੇ ਤੇ ਮੌਕਾ ਕਿਉਂਕਿ ਬਹੁਤ ਹੀ ਸੈਂਟਰ ਚ ਪੈ ਜਾਂਦਾ ਆੜਗਵਾੜੇ ਭਾਵੇਂ ਉਹ ਭਾਗਾ ਪੁਰਾਣਾ ਹੈ ਪਰ ਕੋਟਕਪੂਰ ਹੈ ਪਰ ਗਰੋਫਰੋਜਪੁਰਾ ਹੈ ਇੱਥੋਂ ਚਲਵੰਡੀ ਪਾਈ ਹੈ ਜੀਰਾ ਹੈ ਹਨਾ ਇੱਥੋਂ ਮੋਗੀਪੁਰ ਤੋਂ ਲੈ ਕੇ ਬਲਾਸਪੁਰ ਤੋਂ ਲੈ ਕੇ ਜਗਰਾਉਂ ਤੋਂ ਲੈ ਕੇ ਮੈਂ ਤਾਂ ਕੱਲ ਕੱਲ ਪਿੰਡ ਜਾਂਦਾ ਸੀ ਸੋ ਐਮਐਲਏ ਸਹਿਬਾ ਐਮਐਲ ਮੋਗੀਤ ਔਰ ਧਰਮਕੋਟ ਦੇ ਐਮਐਲਏ ਸਾਹਿਬ ਸਾਡੇ ਨਾਲ ਖੜੇ ਨੇ ਪਾਗੋ ਦੀ ਨਾਲ ਔਰ ਸਾਡੀ ਮੰਤਰੀ ਸਾਹਿਬ ਕੁਟੀ ਸਾਹਿਬ ਇੱਥੇ ਖੜੇ ਨੇ ਔਰ ਸਾਡੀ ਜਿਹੜੀ ਮੋਗੀ ਦੀ ਟੀਮ ਨੇ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਐ ਅਮਾਨੇ ਪਾਰਟੀ ਨੇ ਸਤਿਕਾਰ ਪੇਛਾਣਾ ਹੈ ਬਹੁਤ ਸਾਰੇ ਤੇ ਦਿੱਲੀ ਵੀ ਝੂਠੇ ਲੱਗੇ ਹੋਣਗੇ ਸ਼ਾਇਦ ਅੱਜ ਕੁਝ ਦਿੱਲੀ ਵੀ ਹੋਣਗੇ ਤੇ ਸੋ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਟੀਚਰ ਰੱਖਿਆ ਗਿਆ ਕਰਨ ਕੇਜਰੀਵਾਲ ਜੀ ਵੱਲੋਂ ਕਿ ਧਰਮ ਦੀ ਰਾਜਨੀਤੀ ਨਹੀਂ ਅਸੀਂ ਕਰਦੇ ਅਸੀਂ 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 ਕੰਮ ਦੀ ਰਾਜਨੀਤੀ ਕਰਦੇ ਅਸੀਂ ਚੰਮ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਸਮਾਜ ਨੂੰ ਤੋੜਨ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਤਾਂ ਹਸਪਤਾਲਾਂ ਸਕੂਲਾਂ ਦੀ ਗੱਲ ਕਰਦੇ ਹਾਂ ਅਸੀਂ ਬਿਜਲੀ ਪਾਣੀ ਦੀ ਗੱਲ ਕਰਦੇ ਹਾਂ ਅਸੀਂ ਨਹਿਰਾਂ ਦੀ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ ਇਹੀ ਚੀਜ਼ ਸਾਨੂੰ ਜਿਹੜੀ ਆ ਉਹ ਲੋਕਾਂ ਨੂੰ ਪਸੰਦ ਆ ਰਹੀ ਹੈ ਦਿੱਲੀ ਦੇ ਵਿੱਚ ਬਾਹਰ ਨਾ ਚੰਨ ਬਹੁਤ ਖੁਸ਼ਖਬਰੀ ਵੀ ਦੇ ਰਹੇ ਮੈਂ ਦਿੱਲੀ ਤੋਂ ਆਇਆ ਦੋ ਦਿਨ ਮੇਰੇ ਦਿੱਲੀ ਤੁਸੀਂ ਵੀ ਦੇਖਿਆ ਹਣਾ ਸਰ ਕਵਰ ਕਿਦਾਂ ਤੇ ਦਿੱਲੀ ਦੇ ਵਿੱਚ ਇੱਕ ਵਾਰੀ ਫੇਰ ਜਾਨੀ ਕਿ ਚੌਥੀ ਵਾਰ ਚੌਥੀ ਵਾਰ ਅਮਨਿਪਾਟ ਦੀ ਸਰਕਾਰ ਬਣ ਰਹੀ ਹੈ ਔਰ ਉਹ ਵੀ 60 ਤੋਂ ਉੱਪਰ ਉਹ ਫੇਰ ਥੇ 60 ਤੋਂ ਉੱਪਰ ਮਤਲਬ ਇਹ ਰਕੋਰ ਬਣੂਗਾ ਕਿ ਦਿੱਲੀ ਦੇ ਲੋਕ ਜਿਹੜੇ ਨੇ ਉਹ ਆਮਾਨੀਪਾਟੀ ਉਹਨਾਂ ਨੇ ਜੀ ਕਿੰਨਾਂ ਸ਼ੁਰੂ ਕੀਤਾ ਪਰ ਪੰਜਾਬ ਦੇ ਨੇ ਕੀਤਾ ਪਰ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਕੰਮ ਦੇ ਰਾਹੀਂ ਰਾਹੀਂ ਜਿਹੜਾ ਉਹ ਅਗਲੀ ਮੈਂ ਇੱਕ ਵਾਰੀ ਇਹ ਵੀ ਕਹਾਂ ਜਦੋਂ ਮੈਂ MP ਸੀਗਾ ਸੰਗਰੂਰ ਤੋਂ ਜਦੋਂ ਮੈਂ ਪਹਿਲੀ ਵਾਰ ਲੜਿਆ 14 ਜੀ ਤਾਂ ਮੈਂ ਹੱਥ ਬੰਨ ਕੇ ਫੋਟੋ ਖਿੱਚੀ ਮੈਂ ਕਿਹਾ ਵੀ ਇੱਕ ਵਾਰ ਪਹਿਲੀ ਵਾਰ ਤਾਂ ਮੈਨੂੰ ਹੱਥ ਬੰਨਣੇ ਪਏ ਤੇ ਮੈਨੂੰ ਪਰ ਕੇ ਦੇਖੋ ਪਰ ਜੇ ਦੁਬਾਰਾ ਵੀ ਮੈਨੂੰ ਹੱਥ ਬੰਨਣੇ ਪਏਗੇ ਉਹ ਲੱਖ ਲਾਂ ਤਾਂ ਮੇਰੀ ਰਾਜਨੀਤੀ ਕੋ ਅਗਲੀ ਵਾਰ ਜਿਹੜਾ ਪੋਸਟ ਸੀ ਉੱਚ ਮੈਂ ਐਦਾਂ ਕਿਤੇ ਸੀ ਕਿ ਮੇਰੇ ਕੰਮਾਂ ਤੇ ਵੋਟ ਪਾਇਆ ਸਰਬੰਨ ਕੇਜਰੀਵਾਲ ਵੀ ਇਹੀ ਕਹਿੰਦਾ ਜੇ ਕੰਮ ਚੰਗੇ ਲੱਗੇ ਵੋਟ ਪਾ ਦਿਓ ਨਹੀਂ ਨਾਂ ਤੇ ਮਾਨਸੂ ਤੁਸੀਂ ਗੱਲ ਕੀਤੀ ਕੰਮਾਂ ਦੀ ਰਾਜਨੀਤੀ ਦੀ ਕਿ ਤੁਸੀਂ ਇਲੈਕਸ਼ਨ ਟਾਈਮ ਦੀ ਗੱਲ ਕੀਤੀ ਸੀ ਲੇਡੀਜ਼ ਨੂੰ ਇੱਕਜਾਂ ਪਰ ਮਹੀਨਾ ਦੇਣ ਦੀ ਉਹ ਵਾਦਾ ਪੂਰਾ ਨਹੀਂ ਹੋਇਆ ਦਿੱਲੀ ਆਪਾਂ ਫੇਰ ਵਾਦੇ ਝਰੀ ਲਾਵੇ ਅੱਛਾ ਦਿੱਲੀ ਪੂਰੇ ਹੋ ਰਹੇ ਨਹੀਂ ਮੁਹ ਪੰਜਾਬ ਦੀ ਗੀਤ ਵਿਚ ਲਾਜੀ ਪੰਜਾਬ ਚ ਕਰਨ ਤੁਹਾਨੂੰ ਜੇ ਕਰਸ ਲੇਡੀਜ਼ ਅਗਰ ਤੁਹਾਨੂੰ ਕਰ ਹੋ ਜਾਏਗਾ ਅਗਲੇ ਬਜਟ ਸਾਂ ਹੀ ਧੰਨਵਾਦ ਤੁਸੀਂ ਤੁਸੀਂ ਵਾਚ ਰਹੇ ਹੋ ਨਾ ਮੈਂ ਵੀ ਪੂਰੇ ਕਰਦਾ ਨਾ ਤੁਸੀਂ ਫਿਰ ਬਾਅਦ ਮੈਨੂੰ ਮੈਨੂੰ ਪੁੱਛੋ ਤੇ ਧੰਨਵਾਦ ਵੀ ਕਰਿਓ ਦੇਖੋ ਕਰਾਗੇ ਜੀ ਦੇਖੋ ਜੇ ਸਰ ਕੇਂਦਰੀ ਵਾਦੀ ਗੱਦੀ ਦੇ ਦੁਆਰਾ ਫੇਰ ਅੱਗੇ ਇਨਫੈਕਸ਼ਨ ਦੇ ਹਮਲੇ ਹੁੰਦੇ ਅੱਗੇ ਪਿੱਛੇ ਨੂੰ ਹੁੰਦੇ ਦੇਖ ਲਓ ਨਾ ਫਿਰ ਕਿਸ ਲੈਵਲ ਤੱਕ ਪਹੁੰਚੇ ਹੋਏ ਨੇ ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕੁੱਟ ਦੇ ਜਿਹੜਾ ਪਹਿਲਵਾਨ ਹਾਰਦਾ ਉਹ ਕਿੰਨਾ ਤੇ ਦੰਦੀਆ ਵੱਢਣ ਲੱਗ ਜਾਂਦਾ ਚੁੰਡੀਆਂ ਵੱਢਣ ਲੱਗ ਜਾਂਦੇ ਦੂਜੇ ਪਹਿਲਵਾਨ ਦੇ ਜਦੋਂ ਨੂੰ ਪਤਾ ਮੈਂ ਹਾਰ ਰਿਹਾ ਤੁਸੀਂ ਇਹ ਹੈ ਜੀ ਰਾਣੀ ਤੇ ਉਤਰਿਆ ਕਿ ਆ ਰੋੜਿਆ ਰੋੜਿਆ ਪੱਤਰਾ ਨਹੀਂ ਰਾਜਨੀਤੀ ਤਾਂ ਅਸੀਂ ਕਰਦੀ ਨਹੀਂ ਤੁਸੀਂ ਰੋੜੇ ਪੱਤਰ ਮਾਰ ਰਹੇ ਸਾਨੂੰ ਜਿੱਤ ਲਓ ਤੁਸੀਂ ਏਜੰਡਾ ਦੱਸੋ ਉਹੀ ਮੋਦੀ ਕਹਿ ਰਿਹਾ ਕਿ ਫ੍ਰੀ ਕੀ ਰੇਵੜੀਆਂ ਵੰਡ ਰਹਿ ਕੇਜਰੀਵਾਲ ਕੇਜਰੀਵਾਲ ਨੇ ਕਿਹਾ ਮੈਂ 2100 ਰੁਪਏ ਦੇਵਾਂਗਾ ਤੋ ਕਹਿੰਦਾ ਮੈਂ 2500 ਦੇਵਾਂਗਾ ਬਾਦ ਸਾਹਿਬ ਤੇਰੇ ਫਿਰ ਪਾਪੜੀ ਪਾਪੜ ਨਹੀਂ ਬਣ ਰਹੇ ਸਵੇਰ ਗੱਲ ਤੁਸੀਂ ਸਵੇਰ ਤੋਂ ਗੱਲ ਕੀਤੀ ਹੈ ਮੈਡਿਸਰ ਕਿਜਾ ਹਸਪੀਟਲ ਦੇ ਵਿੱਚ ਜੇ 3 ਮਹੀਨੇ ਪਹਿਲਾਂ ਦਵਾਈ ਦੇਦੇ ਮਹੀਨੇ ਦਵਾਈ ਦੇਣ ਲੱਗੇ ਕਮੀ ਆ ਰਹੀ ਹੈ ਮੈਡੀਸਨ ਦੇ ਵਿੱਚ ਜੀ ਓਏ ਕਮੇਨੀ ਜੀ ਕੌਣ ਕਰੇ ਹਸਪੀਟਲ ਸਰਕਾਰੀ ਹਸਪੀਟਲ ਦੇ ਵਿੱਚ ਕਾਫੀ ਅਦਾ ਮੈਸੇਜ ਨਹੀਂ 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 ਇੱਕ ਗੱਲ ਮੈਂ ਮੰਨੂਗਾ ਮਾਨ ਸਾਹਿਬ ਕੀ ਕਮੀਆਂ ਹੋਣ ਗਿਆ ਪਰ 75 ਸਾਲ ਪੁਰਾਣੀ ਗੰਡ ਖੋਲਣੀ ਹੈ ਅੰਦਰ 75 ਸਾਲ ਪੁਰਾਣੀ ਗੰਡ ਖੋਲਣੀ ਹੈ ਜੇ 3 ਦਿਨ ਪਹਿਲਾਂ ਆਪਾਂ ਕਿਸੇ ਫਿੱਤੇ ਵਾਲੇ ਬੂਟ ਦੀ ਗੰਡ ਨਾ ਖੋਲੀ ਨਾ ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਗੰਡੀ ਨਾਲ ਖੋਲਣਾ ਪੈਂਦਾ 75 ਸਾਲ ਪੁਰਾਣੀ ਗੰਡ ਖੋਲਣੀ ਹੈ ਮੈਂ ਮਾਨ ਸਾਹਿਬ ਮੈਂ ਮੋਗੇ ਮੈਂ ਆ ਕਰਨਾ ਆ ਇਹਦੇ ਬਾਰੇ ਤਾਂ ਪੁੱਛ ਲੋ ਕਿ ਕੀ ਹੈ ਜੀ ਸਰ ਇਹਦੇ ਬਾਰੇ ਖਸ ਹਾਂ ਕੁਛ ਇਹਦੇ ਬਾਰੇ ਸਵਾਲ ਪੁੱਛੇ ਤੇ ਇਹਦੇ ਬਾਰੇ ਸਵਾਲ ਕਰ ਰਹੇ ਜੀ ਜੱਥੇਦਾਰ ਤੋਤਾ ਸਿੰਘ ਬਤਾ ਹੋਏ ਰੱਖੀ ਗਈ ਸੀ ਪ੍ਰਕਾਸ਼ ਸਿੰਘ ਬਾਦਲ ਉਹ ਕਿ ਅੱਜ ਮਨਜਿੰਦਰ ਸਿੰਘ ਪ੍ਰਾਰਜ ਜਿਹੜੇ ਜੱਥੇਦਾਰ ਤੋਤਾ ਸਿੰਘ ਇਹਦੇ ਸੁਪੁੱਤਰ ਨੇ ਉਹਨਾਂ ਨੇ ਵੀ ਧੰਨਵਾਦ ਕੀਤਾ ਐਤਿਮ ਬਗਵੰਤ ਸਿੰਘ ਮਾਲਵਾ ਵਧੀਆ ਵਧੀਆ ਗੱਲ ਹੈ ਵਧੀਆ ਗੱਲ ਹੈ ਜਿਹੜਾ ਉਹ ਸੁਪਣਾ ਪੂਰਾ ਨਹੀਂ ਵਧੀਆ ਗੱਲ ਹੈ ਜੀ ਮੈਂ ਕਹਿੰਦਾ ਜੀ ਚਾਹੇ ਜੀਨੇ ਮਰਜੀ ਰੱਖਿਆ ਜੀਨੇ ਕੰਪਲੀਟ ਕਰਤਾ ਉਹ ਉਹ ਉਹੀ ਮੈਂ ਮੈਂ ਉਹਨਾਂ ਨੇ ਰੱਖਿਆ ਮੈਂ ਕੰਪਲੀਟ ਕਰਦਾ ਮੈਂ ਕਿਹ ਚੀਜ਼ ਗੱਲ ਉਹਦੇ ਘਾਟ ਦੀ ਬੇਟ ਕਰ ਰਿਹਾ ਮੈਂ ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਉਦੋਂ ਕਾਰਨ ਕਰਕੇ ਕੋਈ ਪੁਲ ਨਹੀਂ ਰਹਿ ਜੀ ਮੈਂ ਕਹਿੰਦਾ ਕਿ ਪੁਲ ਚਲਾਓ ਕੋਈ ਹੋਊਗਾ ਮਾਡ 14 ਫਰਵਰੀ ਨੂੰ ਮੀਟਿੰਗ ਹੋ ਰਹੀ ਹੈਗੀ ਮੈਂ ਤਾਂ ਪਹਿਲਾਂ ਕਿਹਾ ਸੀ ਕਿ ਮੈਂ ਕੇਂਦਰ ਨੂੰ ਕਿਹਾ ਸੀ ਇਹ ਗੱਲ ਵਾ ਗੱਲ ਵਾ ਸਰ 14 ਨੂੰ ਜੀ ਕਿਹਾ ਸੀ ਪਰ ਹੁਣ ਇਹ ਡੱਲੇਵਾਲ ਸਾਹਿਬ ਕਹਿੰਦੇ ਆਗੇ ਲੈ ਕਿ 14 ਫਰਵਰੀ ਕਿਉਂ ਲੇਟ ਕੀਤੀ ਜੀ ਦੇਖੋ ਪੰਜਾਬ ਨਾਲ ਤਾਂ ਸੰਬੰਧ ਕੋਈ ਮੰਗ ਨਹੀਂ ਅਸੀਂ ਉਹ ਠੀਕ ਹੈ ਕਨੌਰ ਜੀ ਸ਼ੰਭੂ ਬਾਟਰ ਤੇ ਬੈਠੇ ਕੇਂਦਰ ਨੇ ਜਿੱਦਿਆਂ ਉਹਨਾਂ ਨੂੰ ਚਿੱਠੀ ਦਿੱਤੀ ਹੈ ਜੋ ਸਹਿਮਤ ਨਹੀਂ ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ 26 ਸੈਕਟਰ ਵਾਲਾ ਜੀ ਜੀ ਮੈਂ ਉੱਥੇ ਤਾਂ ਚਾਰ ਮੀਟਿੰਗਾਂ ਕਰਾਈਆਂ ਨੇ ਮੈਂ ਤਾਂ ਕੋਦੇਗਾ ਸੀ ਪਿੱਛੇ ਜਦੋਂ ਪਿਊਸ਼ ਗੋਇਲ ਤੇ ਅਰਜਨ ਮੁੰਡਾ ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ ਅਜਿ ਸ਼ਿਵਰਾਜ ਚਾਨਾ ਜਦੋਂ ਉਹ ਆਏ ਸੀ ਆ ਆ ਕੀ ਗੱਲ ਕਰੋ ਕੱਲ ਕੱਲ ਬਾਤ ਹੀ ਹੱਲ ਹੋਊਗੀ ਜੀ ਹੋਰ ਕੁਝ ਨਹੀਂ ਲੱਗਦਾ ਹੋ ਜੇਗੀ 14 ਪਰਵੀ ਮੈਂ ਤਾਂ ਉਮੀਦ ਮੈਂ ਤਾਂ ਇਹ ਕਹਿਣਾ ਜੀ ਪੰਜਾਬ ਜਿਹੜਾ ਉਹ ਫੂਡ ਬੋਲ ਹੈ ਸਾਡਾ ਸੀ ਦੇਸ਼ ਦਾ ਅਨਾਜ ਭੰਡਾਰ ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ ਹੋਰ ਕੀ ਸੁਣੋਗੇ ਫਿਰ ਜੇ ਪੰਜਾਬ ਦੇ ਕਿਸਾਨ ਹਰਿਆਣਾ ਦੇ ਕਿਸਾਨਾਂ ਦੀ ਨਹੀਂ ਸੁਣੋਗੇ ਹੋਰ ਕੀ ਦੀਆਂ ਸੁਣੋਗੇ ਸੋ ਅਸੀਂ ਸਟੇਕ ਹੋਲਡਰਸ ਆ ਅਸੀਂ ਸਾਰੇ ਦੇਸ਼ ਨੂੰ ਜੀ ਅੰਨਦਾਤਾ ਜੇ ਅਸੀਂ ਅੰਨਦਾਤਾ ਕਹਿੰਨੇ ਹਾਂ ਤਾਂ ਅੰਨਦਾਤਾ ਸਮਝੋ ਵੀ ਨਾ ਸਰ ਇੱਕ ਮੇਰਾ ਸਵਾਤੀ ਐਸਐਸ ਨੇ ਬੜੀ ਕਾਮਯਾਬੀ ਕਰਦੀ ਹੈਗੀ ਆ ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸ ਦੇ ਬਿਜੇਗਾ ਕੋ ਟ੍ਰੈਫਿਕ ਦੇ ਵੀ ਜਿਹੜੇ ਇਹਨੇ ਭਰਤੀ ਕੀਤੀ ਜਾਂਦੀ ਹੈ ਆ ਰਾਏ ਸਾਹਿਬ ਦੇ ਵੀ ਕੱਲ ਸਟੇਟਮੈਂਟ ਆਈ ਸੀ ਕਰਾਂਗੇ ਜੀ ਕਰਾਂਗੇ ਦੇਖੋ ਐਸਐਸ ਸਭ ਪਹਿਲਾ ਤਾਂ ਹੈ ਨਹੀਂ ਇਹ ਸੇਸ਼ਟ ਪਹਿਲੀ ਵਾਰ ਹੈ ਔਰ ਮੈਂ ਕਿਉਂ ਪੰਜ ਚਾਰ ਪੰਜ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੈਂ ਕਿਉਂ ਐਸਐਸ ਬਾਰੇ ਜਾਣਕਾਰੀ ਮੰਗੀ ਹੈ ਕਿ ਜੀ ਇਹ ਕਿਵੇਂ ਬਣਾਈ ਹੈ ਤੁਸੀਂ ਇਹ ਕਿਵੇਂ ਹੁੰਦਾ ਜੀ ਕੀ ਕੀ ਕੀਤਾ ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਜੋੜੀਆਂ ਟਰੱਕ ਮਹਿੰਗੀਆਂ ਤੋਂ ਭਾਵੇਂ ਇਹ ਨਹੀਂ ਹੈਗਾ ਕਿ ਕੋਈ ਕੀਮਤ ਚ ਮਹਿੰਗੀਆਂ ਤਕੜੀਆਂ ਗੱਡੀਆਂ ਜੇ ਕੋਈ ਟਰੱਕ ਖਰਾਬ ਹੋ ਗਿਆ ਖੜ ਗਿਆ ਸੜਕ ਤੇ ਅਪ ਅਕਸਰ ਸੁਣਦੇ ਆ ਤੁਸੀਂ ਅਕਸਰ ਖਬਰਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਭੰਜ ਸਾਰਾ ਪਰਿਵਾਰ ਖਤਮ ਕੱਟੋ ਘਟਾ ਸੀ ਮੈਂ ਜਦੋਂ ਐਮਪੀ ਸੀਗਾ ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ 14 ਮੌਤਾਂ ਪਰਡੇ ਸੀ ਪੰਜਾਬ ਚ ਪੰਜਾਬ ਨੰਬਰ 1 ਸੀ ਖੂਨੀ ਸੜਕਾਂ ਸਾਡੀਆਂ ਪਰ 14 ਮਤਲਬ ਤੁਸੀਂ ਲਾਓ ਪਰਡੇ ਸਵਾ 400 ਹੋ ਗਈ ਸਵਾ 400 ਹੋ ਗਈ ਮਹੀਨੇ ਦੀ ਉਹਨੂੰ ਸਾਲ ਨਾਲ ਕੋਨਾ ਕਰੋ ਜੀ 5000 ਬੰਦਾ ਹੋ ਗਈ ਜੀ ਅਸੀਂ ਪੰਜ ਅਸੀਂ ਐਸ ਵਕਤ 47% ਮੌਤਾਂ ਘਟਾਤੀਆਂ। ਆ ਇੱਕ ਹੋਰ ਤੁਹਾਨੂੰ ਇੰਟਰਸਟਿੰਗ ਡਾਟਾ ਦੱਸਦੀ। ਮੇਰੇ ਕੋਲ ਡਾਟਾ ਆਇਆ ਕਿਉਂਕਿ ਆ ਫਰਵਰੀ ਦੇ ਇਹਨਾਂ ਦਿਨਾਂ ਚ ਇਹ ਕਟਮ ਕੀਤਾ ਸੀ। ਕੌਣ ਵਾਲੀ ਫਰਵਰੀ ਦੇ ਵਿੱਚ ਅਸੀਂ ਦਾ 1 ਸਾਲ ਹੋਊਗਾ। ਤੁਹਾਨੂੰ ਇੰਟਰਸਟਿੰਗ ਡਾਟਾ ਦੱਸ ਦਿੰਦਾ। ਮੇਰੇ ਕੋਲ 1 ਸਾਲ ਦਾ ਡਾਟਾ ਮੈਂ ਮੰਗਾਇਆ। ਮੈਂ ਕਿਹਾ ਜੀ ਹੁਣ ਤੱਕ ਦਾ ਡਾਟਾ ਦਿਓ। ਮੌਤਾਂ ਦੀ ਗਿਣਤੀ 47% ਘਟ ਗਈ। ਜ਼ਖਮੀਆਂ ਦੀ ਗਿਣਤੀ 150% ਵੱਧ ਗਈ। ਸਰਦਕਰੀ ਸਾਹਿਬ ਦਾ ਵੀ ਇੱਕ ਮਿੰਟ ਇੱਕ ਇੱਕ ਪਹਿਲਾਂ ਮੈਂ ਇਹ ਪੁੱਛੂ ਕਿ ਡੂਡ ਸੁਪਰਨ ਚਖਮਿਆਂ ਦੀ ਗਿਣਤੀ ਕਿੰਨੀ ਕਵਰਲੀ ਜਿਵੇਂ ਜਿਹੜੇ ਪਹਿਲਾਂ ਮੌਤਾਂ ਸ਼ਾਮਲ ਹੋ ਜਾਂਦੀ ਸੀ ਉਹ ਮੌਤਾਂ ਚਖਮਿਆਂ ਜਾਂ ਹੁਣ ਜੇ ਕਿਸੇ ਦੇ ਖਰੋਚ ਵੀ ਲੱਗੇ ਉਹਦੀ ਐਸਐਸਏ ਪਹੁੰਚ ਜਾਂਦੀ ਹੈ ਉਹਦਾ ਨਾਮ ਲਿਖ ਲੈਂਦੇ ਆ ਉਹਨੂੰ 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 ਰਜਿਸਟਰ ਕਰਦੇ ਪਹਿਲਾਂ ਤਾਂ ਕੋਈ ਪੁੱਛਦੇ ਹੀ ਨਹੀਂ ਸੀਗਾ ਜੀ ਔਰ ਨਾਲ ਇਹ ਵੀ ਨਹੀਂ ਲਗਭਗ 5 ਕਰੋੜ ਰੁਪਈਆ ਨਕਦ ਤੇ 2-3 ਕਰੋੜ ਰੁਪਏ ਦੇ ਗਹਿਣੇ ਉਹ ਵੀ ਕਰੇ ਬਚਾਏ ਨੇ ਉਹਨਾਂ ਦੇ ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜਾਂਦਾ ਹੈ ਤੁਸੀਂ ਉਹ ਦੇਖਦੇ ਹੋ ਮੇਰਾ ਬੱਡੂ ਕਿੱਥੇ ਹੈ ਜੇ ਮੇਰੇ ਮੇਰੇ ਪਰਚੀ ਹੈ ਉਸ ਵੇਲੇ ਜਾਨ ਬਚਾਉਣ ਦੀ ਹੋਈ ਹੁੰਦੀ ਹੈ ਉਹ ਪੈਸਾ ਵੀ ਐਸਐਸਐਫ ਕੋ ਜਾ ਰਹੀ ਹੈ ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ 26 ਜਨਵਰੀ ਤੇ ਅਸੀਂ ਸਨਮਾਨਿਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਆਉਣ ਵਾਲੇ ਦਿਨਾਂ ਚ ਹੋਰ ਵੀ ਬਣਾਇਆ ਜਾਏ ਮਾਤਾ ਫਰਿਸ਼ਤੇ ਸਕੀਮ ਚਲਾਈ ਸੀ ਪਰ ਲੋਕਾਂ ਨੂੰ ਉਹਦਾ ਲਾਭ ਨਹੀਂ ਮਿਲ ਰਿਹਾ ਸਰ ਐਸਐਸਐਫ ਹੋਰ ਕੀ ਹੈ ਜੀ ਫਰਿਸ਼ਤੇ ਨੇ ਉਹ ਜਿਹੜੇ ਜਾਨ ਬਚਾਉਂਦੇ ਜਿਹੜੇ ਜਾਨ ਬਚਾਉਂਦੇ ਫਰਿਸ਼ਤੇ ਹੀ ਹੈ ਐਸਐਫ ਜਾਨ ਬਚਾਉਂਦੇ। ਮੈਂ ਕਦੇ ਪਾਰਟੀ ਕੰਨਾ ਕਦੀ ਵਿਕਾਸ ਸੀ। ਸਰਕਾਰੀ ਹਸਪਤਾਲ ਜਿਹੜਾ ਮੋਗੇ ਦਾ ਹੈ ਇਹ ਹਲੇ ਜਰ ਡਿਸਟ੍ਰਿਕਟ ਲੈਵਲ ਦਾ ਹਸਪਤਾਲ ਨਹੀਂ ਬਣ ਸਕਿਆ। ਇੱਥੇ ਬਹੁਤ ਬੋਸਟਾਂ ਜੀ ਸਪੈਸ਼ਲਿਸਟ ਜੀ ਖਾਲੀ ਪਈ ਹੈ। ਮੈਡੀਕਲ ਕਾਲਜ ਵੀ ਬਣਾਵਾਂਗੇ, ਯੂਪੀਐਸਸੀ ਸੈਂਟਰ ਵੀ ਬਣੂਗਾ ਮੈਂ ਕਹਿ ਕੇ ਗਿਆ ਸੀ ਤੇ। ਕਰੋ ਤੇ ਕਰੋ ਮੋਗਾ ਵਾਲਾ ਸੀ ਟਿਕਣ ਜੀ ਸਾਹਿਬ। ਆਉਣ ਵਾਲੇ ਆਉਣ ਵਾਲੇ ਸਰ ਆ ਬਿਲਡਿੰਗ ਕਦੋਂ ਤੱਕ ਤਿਆਰ ਹੋਏਗੀ ਕਿੰਨੇ ਹੀ ਲੱਗਦੇ ਰਹਿਗੇ? 9 ਮਹੀਨੇ ਜੀ। ਇੱਥੇ ਡੈਡ ਲਾਈਨ ਕੀਏ ਜਾਂਦੇ? 9 ਮਹੀਨੇ। ਮਾਜਬ ਸਰ ਕਿੰਨੀ ਲੱਗਦੇ ਨਾਲ 9 ਮਹੀਨੇ ਕਰ ਹੋਏਗੀ? 9 ਮਹੀਨੇ ਦੇਵ